ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਏਰੀਆ ਅਮਲੋਹ ਫਤਿਹਗੜ੍ਹ ਸਾਹਿਬ ਤੋਂ ਅਰਜੈਂਟ ਸੇਲ ਕਰਨਾ ਹੈ ਮਾਚੀਓ ਕੰਪਨੀ ਦਾ ਛੇ ਫੁੱਟਾ Mulcher, ਪੂਰਾ ਸਾਫ਼ ਹੈ ਜੀ। ਅਠੱਤਰ ਹਜ਼ਾਰ ਰੁਪਏ ਰੇਟ ਰੱਖੇ ਗਏ। ਨੰਬਰ ਸਕਰੀਨ ਤੇ ਨੋਟ ਕਰ ਲਓ, ਸਤਾਨਵੇਂ ਅੱਠ ਸੌ ਛੇ ਤਿੰਨ ਜ਼ੀਰੋ ਚੁਰਾਨਵੇਂ। ਇਸ ਨੰਬਰ ਤੇ ਕਾਲ ਕਰਕੇ ਤੁਸੀਂ Mulcher ਹੈ ਜਿਹੜਾ ਛੇ ਫੁੱਟਾ ਅਠੱਤਰ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ਏਰੀਆ ਸੁਲਤਾਨਪੁਰ ਲੋਧੀ ਤੋਂ ਡੇਢ ਟਨ ਦਾ AC ਆਇਆ ਜੀ। ਰੇਟ ਹੈਗਾ ਜੀ ਸਿਰਫ ਤੇਰਾਂ ਹਜ਼ਾਰ, ਤੇਰਾਂ ਹਜ਼ਾਰ ਰੁਪਏ ਰੇਟ ਰੱਖੇ ਗਏ। ਡੇਢ ਟਨ ਦਾ AC ਵਿਕਾਊ ਆ, ਏਰੀਆ ਸੁਲਤਾਨਪੁਰ ਲੋਧੀ। ਅਠਾਨਵੇਂ ਸੱਤ ਸੌ ਅੱਸੀ ਸਤਵੰਜਾ ਇੱਕ ਸੌ ਪੱਚੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਡੇਢ ਟਨ ਦਾ AC ਹੈ ਜਿਹੜਾ ਤੁਸੀਂ ਤੇਰਾਂ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਸਾਰੀ ਜਾਣਕਾਰੀ ਦਿੱਤੀ ਜਾਊਗੀ ਜੀ, ਸੋ ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹੋ। ਕੇ ਐਸ ਦਾ ਕੰਪਿਊਟਰ karaha ਵਿਕਾਊ ਹੈ ਜੀ, ਦੋ ਹਜ਼ਾਰ ਤੇਈ ਮਾਡਲ, ਲਾਈਕਾ ਦਾ ਸਿਸਟਮ, ਏਰੀਆ ਤਪਾ ਮੰਡੀ, ਰੇਟ ਫੋਨ ਤੇ ਦੱਸਣਗੇ। ਬਾਕੀ ਤੁਸੀਂ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਲਾਈਕਾ ਦਾ ਸਿਸਟਮ, ਦੋ ਹਜ਼ਾਰ ਤੇਈ ਮਾਡਲ, ਕੇ ਐਸ ਦਾ ਕੰਪਿਊਟਰ karaha ਵਿਕਾਊ ਹੈ ਜੀ ਤਪਾ ਮੰਡੀ ਏਰੀਆ ਦੇ ਵਿੱਚ ਤੇ ਰੇਟ ਫੋਨ ਤੇ ਦੱਸਿਆ ਹੋਊਗਾ। ਫੋਨ ਨੰਬਰ ਤੁਸੀਂ ਨੋਟ ਕਰ ਲਓ, ਸਤਾਨਵੇਂ ਅੱਠ ਸੌ ਦੋ ਚੁਤਾਲੀ ਛੇ ਸੌ ਸੱਠ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕੰਪਿਊਟਰ karaha ਖਰੀਦ ਸਕਦੇ ਹੋ। ਲੁਧਿਆਣਾ ਏਰੀਆ ਤੋਂ ਟਰਾਲੀ ਆਈ ਹੈ ਜੀ, ਜੈਕ ਵਾਲੀ ਟਰਾਲੀ ਹੈ, ਸਾਈਜ਼ ਹੈ ਗਿਆਰਾਂ ਬਾਈ ਛੇ ਪੁਆਇੰਟ ਪੰਜ, ਡਬਲ ਟੈਰੀ ਹੈ ਜੀ। ਰੇਟ ਇੱਕ ਲੱਖ ਚਾਲੀ ਹਜ਼ਾਰ, ਸਾਫ਼ ਕੰਡੀਸ਼ਨ ਹੈ ਜੀ, ਜੈਕ ਵਾਲੀ ਟਰਾਲੀ ਹੈ, ਗਿਆਰਾਂ ਬਾਈ ਛੇ ਪੁਆਇੰਟ ਪੰਜ ਦੀ ਟਰਾਲੀ ਹੈ। ਲੁਧਿਆਣੇ ਟਰਾਲੀ ਖੜੀ ਹੈ, ਤੁਸੀਂ ਜਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ, ਡਬਲ ਟਾਇਰ ਨੇ। ਤਿਹੱਤਰ ਪੰਜ ਸੌ ਤਰਵੰਜਾ ਚੁਹੱਤਰ ਤਿੰਨ ਸੌ ਦੋ ਇਸ ਨੰਬਰ ਤੇ ਕਾਲ ਕਰਕੇ ਜੈਕ ਵਾਲੀ ਟਰਾਲੀ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਚਾਲੀ ਪੰਜਾਹ ਕਿੱਲੇ ਜ਼ਮੀਨ ਚਾਹੀਦੀ ਹੈ ਜੀ ਇਹਨਾਂ ਵੀਰਾਂ ਨੂੰ ਲੁਧਿਆਣਾ, ਜਲੰਧਰ ਤੇ ਅੰਮ੍ਰਿਤਸਰ ਏਰੀਏ ਦੇ ਵਿੱਚ। ਜੇਕਰ ਕੋਈ ਵੀ ਵੀਰ ਇਹਨਾਂ ਏਰੀਆ ਦੇ ਵਿੱਚ ਜ਼ਮੀਨ ਵੇਚਣ ਦਾ ਚਾਹਵਾਨ ਹੋਵੇ ਚਾਲੀ ਪੰਜਾਹ ਕਿੱਲੇ, ਤਾਂ ਇਹਨਾਂ ਵੀਰਾਂ ਦੇ ਨਾਲ ਸੰਪਰਕ ਜ਼ਰੂਰ ਕਰੇ। ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਬਹੱਤਰ ਅਠੱਤਰ ਚਾਰ ਸੌ ਚੁਰੰਜਾ ਇਹ ਨੰਬਰ ਹੈ ਜੀ, ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। fortuner ਗੱਡੀ ਵਿਕਾਊ ਹੈ ਜੀ, ਗੱਡੀ ਦੋ ਹਜ਼ਾਰ ਬਾਰਾਂ ਮਾਡਲ, ਦੂਜੇ ਨਾਂ ਹੈ ਜੀ, ਏਰੀਆ ਨਿਹਾਲ ਸਿੰਘ ਵਾਲਾ ਮੋਗਾ, ਰੇਟ ਹੈ ਜੀ ਬਾਰਾਂ ਲੱਖ ਰੁਪਏ, ਬਾਰਾਂ ਲੱਖ ਰੁਪਏ ਰੇਟ ਰੱਖੇ ਗਏ ਜੀ। ਦੋ ਹਜ਼ਾਰ ਬਾਰਾਂ ਮਾਡਲ fortuner ਗੱਡੀ ਵਿਕਾਊ ਆ, ਦੂਜੇ ਨਾਂ ਹੈ ਜੀ। ਚੁਰਾਨਵੇਂ ਛੇ ਸੌ ਚੌਂਤੀ ਜ਼ੀਰੋ ਸੱਤਰ ਚੌਂਹਠ, ਚੁਰਾਨਵੇਂ ਛੇ ਸੌ ਚੌਂਤੀ ਜ਼ੀਰੋ ਸੱਤਰ ਚੌਂਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ fortuner ਗੱਡੀ ਦੋ ਹਜ਼ਾਰ ਬਾਰਾਂ ਮਾਡਲ ਬਾਰਾਂ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ।
ਨਾਰਥ reaper ਵਿਕਾਊ ਹੈ ਜੀ, ਨਾਰਥ ਦਾ ਤੂੜੀ ਵਾਲਾ reaper ਵਿਕਾਊ ਹੈ, ਦੋ ਹਜ਼ਾਰ ਵੀਹ ਮਾਡਲ ਹੈ। ਬਾਕੀ ਤੁਸੀਂ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ, ਤੁਸੀਂ ਵੇਖ ਸਕਦੇ ਹੋ। ਰੇਟ ਦੀ ਗੱਲ ਕਰੀਏ ਤਾਂ ਇੱਕ ਲੱਖ ਪੈਂਹਠ ਹਜ਼ਾਰ ਰੁਪਇਆ। ਏਰੀਆ ਜੀ ਸਮਾਣਾ ਤਲਵੰਡੀ ਮਲਕ। ਅਠਾਨਵੇਂ ਪੰਜ ਸੌ ਇਕਵੰਜਾ ਤਰੇਹਠ ਜ਼ੀਰੋ ਸੋਲਾਂ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਨਵੀਂ ਵੀਡੀਓ ਜਲਦ ਹੀ ਤੁਹਾਡੇ ਕੋਲੇ ਪਹੁੰਚ ਸਕੇ। ਫੋਰਡ ਛੱਤੀ ਦਸ ਟਰੈਕਟਰ ਵਿਕਾਊ ਹੈ ਜੀ, ਉੱਨੀ ਸੌ ਛਿਆਨਵੇਂ ਮਾਡਲ, ਪੰਜਾਬ ਨੰਬਰ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਏਰੀਆ ਮੁਕਤਸਰ, ਰੇਟ ਇੱਕ ਲੱਖ ਅੜਤਾਲੀ ਹਜ਼ਾਰ। ਅਠਾਨਵੇਂ ਸੱਤ ਸੌ ਚੌਂਹਠ ਸੱਤਰ ਇੱਕ ਸੌ ਤਰਵੰਜਾ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ। ਜੇਕਰ ਕਿਸੇ ਵੀ ਵੀਰ ਨੇ ਬਿਜ਼ਨਸ ਦੀ, ਕਿਸੇ ਵੀ ਕਾਰੋਬਾਰ ਦੀ ਐਡ ਕਰਵਾਉਣੀ ਹੈ ਤਾਂ ਉਹ ਵੀ ਨੰਬਰ ਤੇ ਕਾਲ ਕਰ ਸਕਦੇ ਨੇ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ।
ਲਓ ਜੀ ਕਿਸਾਨ ਭਰਾਵੋ, ਬਹੁਤ ਹੀ ਵਧੀਆ ਜ਼ਮੀਨ ਦਾ ਟੁਕੜਾ ਤੁਹਾਡੇ ਲਈ ਲੈ ਕੇ ਆਏ ਆ। ਜਿੱਦਾਂ ਕਿ ਤੁਸੀਂ ਸਾਡੀਆਂ ਸਾਰੀਆਂ ਵੀਡੀਓ ਨੂੰ ਬਹੁਤ ਪਿਆਰ ਕਰਦੇ ਹੋ, ਆਸ ਕਰਦੇ ਹੋ ਅੱਜ ਵਾਲੀ ਵੀਡੀਓ ਨੂੰ ਵੀ ਬਹੁਤ ਪਿਆਰ ਕਰੋਗੇ। ਤੇ ਸਭ ਤੋਂ ਪਹਿਲਾਂ ਤਾਂ ਤੁਸੀਂ ਸਾਡੇ WhatsApp number note ਕਰ ਲਓ, ਜਿਹਦੇ ਉੱਤੇ ਤੁਸੀਂ ਐਡ ਲਵਾ ਸਕਦੇ ਹੋ, ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਕੁਐਸਚਨ ਹੈ, ਕੋਈ ਕੁਐਰੀ ਲੈਣੀ ਹੈ, ਜਾਂ ਕੋਈ ਜ਼ਮੀਨ ਠੇਕੇ ਤੇ ਲੈਣੀ ਹੈ, ਜਾਂ ਕੋਈ ਐਡ ਕਰਾਉਣੀ ਹੈ, ਜਾਂ ਕੋਈ ਜ਼ਮੀਨ ਲੈਣ ਬਾਰੇ ਤੁਹਾਨੂੰ ਹਨਾ ਚਾਹਵਾਨ ਹੋ ਕੋਈ ਏਰੀਏ ਵਗੈਰਾ ਹਨਾ ਦੱਸਣਾ, ਤਾਂ ਸਾਡਾ WhatsApp number note ਕਰ ਲਓ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਤੁਹਾਡੀ ਸਕਰੀਨ ਤੇ ਵੀ ਚਲਾ ਦਿੱਤਾ ਗਿਆ ਜੀ। ਇਹ ਨੰਬਰ ਦੇ ਉੱਤੇ ਤੁਸੀਂ ਚਾਰ ਤੋਂ ਪੰਜ ਫੋਟੋਆਂ ਤੇ ਸਾਰੀ ਜਾਣਕਾਰੀ ਦੇ ਨਾਲ ਐਡ ਸਾਡੇ ਚੈਨਲ ਤੇ ਕਰਵਾ ਸਕਦੇ ਹੋ। ਠੀਕ ਹੈ ਜੀ। ਕਮਰਸ਼ੀਅਲ ਐਡ ਦਾ ਚਾਰਜ ਕੀਤਾ ਜਾਊਗਾ, ਨਾਰਮਲ ਕਿਸਾਨ ਵੀਰਾਂ ਦੀ ਐਡ ਬਿਲਕੁਲ ਫ੍ਰੀ ਦੇ ਵਿੱਚ ਕੀਤੀ ਜਾਂਦੀ ਹੈ। ਤੇ ਅੱਜ ਜਿਹੜਾ ਆਪਾਂ ਤੁਹਾਡੇ ਲਈ ਟੱਕ ਜ਼ਮੀਨ ਦਾ ਲੈ ਕੇ ਆਏ ਹਾਂ, ਬਹੁਤ ਹੀ ਵਧੀਆ ਟੱਕ ਹੈ, ਖੁੱਲਾ ਡੁੱਲਾ ਟੱਕ ਹੈ, ਕੱਲਿਆਂ ਦਾ ਖਾਤਾ ਹੈ ਵੀ ਕਿਸੇ ਨਾਲ ਕੋਈ ਸਾਂਝਗਿਰੀ ਨਹੀਂ ਹਨਾ, ਕੋਈ ਕਿਸੇ ਨਾਲ ਸਾਂਝਾ ਖਾਤਾ ਨਹੀਂ, ਬਿਲਕੁਲ ਨਰੋਲ ਕੱਲਿਆਂ ਦਾ ਖਾਤਾ ਤੁਹਾਨੂੰ ਜ਼ਮੀਨ ਦਾ ਦੇਖਣ ਨੂੰ ਮਿਲ ਜੂਗਾ। ਵਧੀਆ ਪਾਣੀ ਦਾ ਸਾਧਨ, ਵਧੀਆ ਟੱਕ ਆ। ਤੇ ਆਹ ਏਰੀਏ ਦੇ ਵਿੱਚੋਂ ਕਮੈਂਟ ਵੀ ਬਹੁਤ ਆਏ ਹੋਏ ਸੀਗੇ ਵੀ ਸਾਨੂੰ ਆਹੀ ਏਰੀਏ ਦੇ ਵਿੱਚ ਜ਼ਮੀਨ ਚਾਹੀਦੀ ਆ। ਜੇ ਤੁਹਾਨੂੰ ਵੀ ਕਿਸੇ ਖਾਸ ਏਰੀਏ ਦੀ ਕੋਈ ਜ਼ਮੀਨ ਚਾਹੀਦੀ ਆ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਪੁੱਛ ਲਿਆ ਕਰੋ, ਤਾਂ ਕਰਕੇ ਅਸੀਂ ਕਮੈਂਟਾਂ ਦੇ ਹਿਸਾਬ ਨਾਲ ਤੁਹਾਡੇ ਤੱਕ ਜਿਹੜੀਆਂ ਜ਼ਮੀਨਾਂ ਪਹੁੰਚਦੀਆਂ ਕਰਦੇ ਹਾਂ, ਤਾਂ ਤੁਹਾਨੂੰ ਮਿਲ ਸਕਣ ਤੁਹਾਡੇ ਆਪਦੇ ਏਰੀਏ ਦੀ ਖਾਸ ਜ਼ਮੀਨ ਕੋਈ ਹਨਾ ਜੀ। ਤੇ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਵੱਧ ਤੋਂ ਵੱਧ ਵੀਰਾਂ ਤੱਕ ਪਹੁੰਚ ਸਕੇ, ਤਾਂ ਕਿ ਜਿਹੜਾ ਵੀਰ ਐਡ ਲਵਾਉਂਦਾ ਉਹਦੀ ਵੀ ਯਾਰ ਕੋਈ ਚੀਜ਼ ਆ ਜਿਹੜੀ ਸੇਲ ਹੋ ਸਕੇ ਤੇ ਹੋਰ ਵੀ ਆਪਣੇ ਕੋਲੇ ਅਲੱਗ-ਅਲੱਗ ਏਰੀਏ ਤੋਂ ਜ਼ਮੀਨਾਂ ਆ ਸਕਣ ਜੀ। ਸਾਡੇ ਚੈਨਲ ਤੇ ਹੋਰ ਵੀ ਬਥੇਰੀਆਂ ਐਡਾਂ ਲਾਈ ਜਾਂਦੀਆਂ ਨੇ ਜੀ, ਤਾਂ ਕਰਕੇ ਆਪਣਾ ਪਿਆਰ ਇਸ ਤਰ੍ਹਾਂ ਬਣਾਈ ਰੱਖਿਆ ਕਰੋ ਜੀ। ਹੁਣ ਜਿਹੜੀ ਆਪਾਂ ਐਡ ਲੈ ਕੇ ਆਏ ਆ ਬਾਈ, ਉਹਦੇ ਬਾਰੇ ਤੁਹਾਨੂੰ ਲੱਗਿਆ ਦੱਸਣ। ਸਤਾਰਾਂ ਕਿੱਲੇ ਟੌਪ ਦੀ ਜ਼ਮੀਨ ਲੈ ਕੇ ਆਏ ਆ ਜੀ, ਸਤਾਰਾਂ ਕਿੱਲੇ ਜ਼ਮੀਨ ਹੈ, ਇਹ ਟੱਕ ਹੈ ਜੀ ਤੇ ਬਹੁਤ ਵਧੀਆ ਟੱਕ ਹੈ ਜੀ। ਤੇ ਰੋਡ ਤੋਂ ਚਾਲੀ ਫੁੱਟ ਅੰਦਰ ਇਹ ਜ਼ਮੀਨ ਹੈ ਜੀ, ਜਾਣੀ ਕਿ ਚਾਲੀ ਫੁੱਟ ਹਟ ਕੇ ਰੋਡ ਤੋਂ ਇਹ ਜ਼ਮੀਨ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਜੀ। ਤਿੰਨ ਕਰਮਾਂ ਦਾ ਕੱਚਾ ਰਾਹ ਜਾਂਦਾ ਜੀ ਜ਼ਮੀਨ ਨੂੰ, ਤੇ ਦੋ ਮੋਟਰਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਸਤਾਰਾਂ ਕਿੱਲਿਆਂ ਦੇ ਉੱਪਰ ਹੀ ਤੁਹਾਨੂੰ ਦੋ ਮੋਟਰਾਂ ਦੇਖਣ ਨੂੰ ਮਿਲ ਜਾਣਗੀਆਂ।
ਤੇ ਕੱਲਿਆਂ ਦੀਆਂ ਮੋਟਰਾਂ ਬਈ, ਕਿਸੇ ਨਾਲ ਕੋਈ ਸਾਂਝਗਿਰੀ ਨਹੀਂ, ਕਿਸੇ ਨੂੰ ਕੋਈ ਵਾਰੀ ਨਹੀਂ ਆਉਂਦੀ ਮੋਟਰ ਦੀ, ਹਨਾ। ਬਿਲਕੁਲ ਕੱਲਿਆਂ ਦੀਆਂ ਮੋਟਰਾਂ ਨੇ। ਸਤਾਰਾਂ ਕਿੱਲੇ ਕੱਲਿਆਂ ਦਾ ਹੀ ਟੱਕ ਹੈ, ਇੱਕੋ ਹੀ ਟੱਕ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ, ਹਨਾ। ਤੇ ਕੱਲਿਆਂ ਦੇ ਮਾਣੀ ਤਕਸੀਮ ਟੱਕ ਹੈ ਜੀ। ਸਾਰੇ ਵੀਰਾਂ ਦੇ ਪਿਛਲੇ ਵੀਡੀਓ ਤੇ ਬਹੁਤ ਕਮੈਂਟ ਸੀ ਵੀ ਤੁਸੀਂ ਰੇਟ ਨਹੀਂ ਦੱਸਦੇ ਯਾਰ, ਵੀ ਰੇਟ ਦੱਸਿਆ ਕਰੋ, ਹਨਾ, ਵੀ ਬਜਟ ਦੇ ਅੰਦਰ ਜਿਹੜਾ ਹੋਇਆ ਕਰੂ ਵੀ ਉਹੀ ਫੋਨ ਲਾਇਆ ਕਰੂਗਾ। ਜ਼ਮੀਨ ਦਾ ਰੇਟ ਦੱਸੀ ਤਾਂ ਪੱਚੀ ਲੱਖ ਰੁਪਏ ਦੀ ਡਿਮਾਂਡ ਆ, ਬਾਕੀ ਰੇਟ ਮੌਕੇ ਤੇ ਹਨਾ ਉੱਚੇ ਨੀਵੇਂ ਹੋ ਜੂਗਾ ਜੀ। ਤੇ ਬਾਕੀ ਤੁਸੀਂ ਕਰ ਸਕਦੇ ਹੋ ਮੌਕੇ ਤੇ ਵੀਰਾਂ ਨਾਲ ਗੱਲਬਾਤ ਕਰ ਸਕਦੇ ਹੋ। ਏਰੀਏ ਦੀ ਗੱਲ ਕਰੀਏ ਤਾਂ ਏਰੀਆ ਹੈਗਾ ਜੀ ਡੱਬ ਵਾਲੀ, ਤੇ ਡੱਬ ਵਾਲੀ ਹਰਿਆਣਾ ਦੇ ਵਿੱਚ ਇਹ ਜ਼ਮੀਨ ਪੈ ਜਾਂਦੀ ਹੈ ਜੀ। ਬਾਕੀ ਤੁਸੀਂ ਮੌਕੇ ਦੇ ਉੱਤੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਜੀ। ਰੇਟ ਹਨਾ ਜਿੰਨਾ ਤੁਸੀਂ ਕਰ ਸਕਦੇ ਹੋ ਆਪਦਾ ਵਾਧਾ ਘਾਟਾ ਓਨਾ ਤੁਸੀਂ ਕਰ ਸਕਦੇ ਹੋ। ਮੋਬਾਈਲ ਨੰਬਰ ਨੋਟ ਕਰ ਲਓ ਜੀ। ਠੇਕੇ ਦੀ ਗੱਲ ਕਰੀ ਤਾਂ ਚਾਲੀ ਕੁ ਹਜ਼ਾਰ ਰੁਪਏ ਦੇ ਆਸੇ-ਪਾਸੇ ਨੂੰ ਠੇਕੇ ਤੇ ਲੱਗਦੀ ਹੈ, ਚਾਲੀ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਠੇਕੇ ਤੇ ਲੱਗ ਜਾਂਦੀ ਹੈ ਜੀ। ਮੋਬਾਈਲ ਨੰਬਰ ਨੋਟ ਕਰ ਲਓ। ਵੱਡੇ ਹਾਈਵੇ ਤੋਂ ਗੱਲ ਕਰੀਏ ਨਾ ਡੱਬ ਵਾਲੀ ਵਾਲੇ ਤੋਂ ਤਾਂ ਤਿੰਨ ਕੁ ਕਿਲੋਮੀਟਰ ਪਿੱਛੇ ਹਟਵੀਂ ਜ਼ਮੀਨ ਆ। ਮੋਬਾਈਲ ਨੰਬਰ ਤੁਹਾਡੀ ਸਕਰੀਨ ਤੇ ਵੀ ਚਲਾ ਦਿੰਦੇ ਆ, ਤੁਹਾਨੂੰ ਮੈਂ ਦੱਸ ਵੀ ਦਿੰਦਾ ਜੀ, ਚੁਰਾਨਵੇਂ ਇੱਕ ਸੌ ਸੱਠ ਤੇ ਸੰਤਾਲੀ ਅੱਠ ਸੌ ਅਠੱਤਰ ਇਹ ਮੋਬਾਈਲ ਨੰਬਰ ਹੈ। ਇਹਦੇ ਉੱਤੇ ਕਾਲ ਕਰ ਸਕਦੇ ਹੋ ਤੇ ਇਹ ਜ਼ਮੀਨ ਹੈ ਜਿਹੜੀ ਖਰੀਦ ਸਕਦੇ ਹੋ। ਸਤਾਰਾਂ ਕਿੱਲੇ ਹੈ, ਦੋ ਮੋਟਰਾਂ, ਨਹਿਰ ਦਾ ਪਾਣੀ ਹੈ, ਤਿੰਨ ਕਰਮਾਂ ਦਾ ਰਾਹ ਹੈ, ਕੱਲਿਆਂ ਦੀ ਜ਼ਮੀਨ ਹੈ, ਕਿਸੇ ਨਾਲ ਕੋਈ ਸਾਂਝਗਿਰੀ ਨਹੀਂ, ਕੱਲਿਆਂ ਦੀ ਮੋਟਰ ਆ, ਅੱਡ ਖਾਤਾ ਬਈ ਕੱਲਿਆਂ ਦਾ, ਨਰੋਲ ਜਮਾ ਹਨਾ, ਵਧੀਆ ਜ਼ਮੀਨ ਹੈ। ਜੇਕਰ ਤੁਸੀਂ ਕੋਈ ਚਾਹਵਾਨ ਸੱਜਣ ਖਰੀਦਣਾ ਚਾਹੁੰਦਾ ਤਾਂ ਖਰੀਦ ਸਕਦੇ ਹੋ। ਬਾਕੀ add ਕਰਵਾਉਣ ਲਈ ਸਾਡੇ ਨੰਬਰ ਸਟਾਰਟਿੰਗ ਵਿੱਚ ਦੱਸ ਹੀ ਦਿੱਤੇ ਸੀ। ਚੈਨਲ ਨੂੰ ਪਿਆਰ ਬਹੁਤ ਕਰਦੇ ਹੋ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਸੇ ਤਰ੍ਹਾਂ ਦੀ ਹੋਰ ਘੈਂਟ ਵੀਡੀਓ ਲੈ ਕੇ ਜਲਦੀ ਤੁਹਾਡੇ ਦਰਮਿਆਨ ਪਹੁੰਚਾਂਗੇ। ਤਬ ਤੱਕ ਲਈ ਰੱਬ। ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।